ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ Kaur boutique ਚੈਨਲ ਤੇ। ਤੇ ਅੱਜ ਅਸੀਂ ਜਿਹੜੀ ਸਿਲਾਈ ਦੀ ਸੈਕੰਡ ਕਲਾਸ, ਜਿਹਦੇ ਵਿੱਚ ਸਿੰਪਲ ਸੂਟ ਕਟਿੰਗ ਕਰਨਾ ਦੱਸਾਂਗੇ, ਸਿਰਫ ਸ਼ਰਟ ਕਟਿੰਗ ਕਰਨੀ ਦੱਸਣੀ ਹੈ ਅੱਜ। ਤੇ ਉਹਦੇ ਲਈ ਆਪਾਂ ਨੇ ਇਹ ਸ਼ਰਟ ਦੇ ਪੀਸ ਕਟਿੰਗ ਕਰਕੇ ਪ੍ਰੈਸ ਕਰਕੇ ਵਿਛਾ ਲਏ ਆ ਇਸ ਤਰ੍ਹਾਂ, ਠੀਕ ਹੈ। ਫੋਲਡ ਕਰਕੇ ਬਿਲਕੁਲ ਪ੍ਰੈਸ ਕਰਕੇ ਵਿਛਾ ਲਏ ਆ। ਇਹ ਕਿੰਨਾ ਪੀਸ ਚੌੜਾ ਲੈਣਾ ਹੈ? ਜਿੰਨਾ ਤੁਹਾਡਾ ਘੇਰਾ ਹੁੰਦਾ ਆ, ਉਹਦੇ ਵਿੱਚ ਚਾਰ ਇੰਚ ਪਲੱਸ ਕਰ ਲੈਣਾ ਹੈ, ਠੀਕ ਹੈ। ਉਹ ਤੁਹਾਡਾ ਘੇਰਾ ਜਿਹੜਾ ਹੈਗਾ ਆ ਵੀਹ ਇੰਚ ਹੈ, ਤਾਂ ਉਹਦੇ ਵਿੱਚ ਤੁਸੀਂ ਚਾਰ ਇੰਚ ਪਲੱਸ ਕਰ ਲੈਣਾ, ਠੀਕ ਹੈ। ਅਗਰ ਤੁਸੀਂ ਪਾਈਪਿੰਗ ਵਗੈਰਾ ਨਹੀਂ ਲਗਾਣੀ ਤਾਂ ਤੁਸੀਂ ਤਿੰਨ ਇੰਚ ਵੀ ਪਲੱਸ ਕਰ ਸਕਦੇ ਹੋ, ਠੀਕ ਹੈ। ਹੁਣ ਆਪਾਂ ਨੇ ਜਿਹੜੀ ਲੈਂਥ ਲਈ ਹੈ, ਲੈਂਥ ਦੇ ਵਿੱਚ ਤਿੰਨ ਇੰਚ ਪਲੱਸ ਕਰਨਾ ਹੈ ਔਰ ਘੇਰੇ ਦੇ ਵਿੱਚ ਚਾਰ ਇੰਚ ਪਲੱਸ ਕਰਨਾ ਹੈ, ਠੀਕ ਹੈ। ਘੇਰਾ ਸਾਡਾ ਵੀਹ ਹੈ ਤਾਂ ਆਪਾਂ ਚੌਵੀ ਇੰਚ ਤੇ ਪੀਸ ਕਟਿੰਗ ਕਰ ਲਿਆ। ਇਹ ਦੇਖੋ, ਬਾਰਾਂ ਇੰਚ ਦੀ ਜਿਹੜੀ ਫੋਲਡਿੰਗ ਹੋ ਗਈ ਔਰ ਲੈਂਥ ਹੈਗੀ ਹੈ ਇਕਤਾਲੀ, ਤਾਂ ਇਹਦੀ ਜਿਹੜੀ ਆਪਾਂ ਨੇ ਤਿੰਨ ਇੰਚ ਫਾਲਤੂ ਲੈ ਲੈਣੀ ਹੈ, ਬਤਾਲੀ, ਤਰਤਾਲੀ ਐਂਡ ਚੁਤਾਲੀ, ਠੀਕ ਹੈ। ਹੁਣ ਆਪਾਂ ਇੱਥੇ ਇੱਕ ਪਹਿਲਾਂ ਨਿਸ਼ਾਨ ਲਗਾ ਲੈਣਾ ਹੈ ਇਕਤਾਲੀ ਐਂਡ ਹਾਫ ਤੇ, ਠੀਕ ਹੈ, ਸਾਢੇ ਇਕਤਾਲੀ ਤੇ, ਕਿਉਂਕਿ ਅੱਧਾ ਇੰਚ ਸਾਡਾ ਉੱਪਰ ਮਾਰਜਨ ਤੇ ਜਾਣਾ ਹੈ, ਫਿਰ ਸਾਡਾ ਇਕਤਾਲੀ ਇੰਚ ਪੂਰਾ ਤਿਆਰ ਰਹਿ ਜਾਣਾ। ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਆਪਣੀਆਂ ਇਹਦੇ ਕਾਣਾ ਹੁੰਦੀਆਂ ਆ, ਉਹਦੇ ਵਾਸਤੇ ਆਪਾਂ ਇੱਥੋਂ ਸਿੱਧੀ ਇੱਕ ਲਾਈਨ ਡਰਾ ਕਰ ਲੈਣੀ ਹੈ, ਠੀਕ ਹੈ। ਹੁਣ ਜਿੰਨਾ ਵੀ ਤੁਹਾਡੀ ਚੈਸਟ ਜਾਂ ਫਿਟਿੰਗ ਹੈਗੀ ਆ, ਉਹਦੇ ਹਿਸਾਬ ਦੇ ਨਾਲ ਆਪਾਂ ਨਿਸ਼ਾਨ ਲਗਾਣੇ ਆ। ਸਭ ਤੋਂ ਪਹਿਲਾਂ ਆਰਮ ਹੋਲ ਲੈਣਾ ਆ। ਹੁਣ ਸਾਡੀ ਚੈਸਟ ਹੈਗੀ ਆ ਅਠਾਰਾਂ ਇੰਚ, ਠੀਕ ਹੈ। ਅਠਾਰਾਂ ਇੰਚ ਚੈਸਟ ਹੈ ਤਾਂ ਆਪਾਂ ਨੇ ਆਰਮ ਹੋਲ ਜਿਹੜੀ ਲੈਣੀ ਹੈ ਸੱਤ ਸੱਤ ਇੰਚ ਲੈਣਾ ਹੈ, ਠੀਕ ਹੈ। ਜਿਹੜੀ ਸਾਡੀ ਚੈਸਟ ਹੁੰਦੀ ਹੈ ਪੰਦਰਾਂ ਤੋਂ ਲੈ ਕੇ ਸਤਾਰਾਂ ਜਾਂ ਸਾਢੇ ਸਤਾਰਾਂ ਇੰਚ ਤੱਕ, ਉਹਦੇ ਵਿੱਚ ਤੁਸੀਂ ਆਰਮ ਹੋਲ ਲੈਣਾ ਹੈ ਸਾਢੇ ਛੇ, ਤੇ ਅਠਾਰਾਂ ਤੋਂ ਤੁਸੀਂ ਵੀਹ ਇੰਚ ਤੱਕ ਲੈਣਾ ਹੈ ਸੱਤ ਇੰਚ, ਇੱਕੀ ਤੋਂ ਤੁਸੀਂ ਤੇਈ ਜਾਂ ਸਾਢੇ ਤੇਈ ਤੱਕ ਲੈਣਾ ਹੈ ਸਾਢੇ ਸੱਤ, ਚੌਵੀ ਤੋਂ ਅਬਵ ਜਿੰਨੀ ਵੀ ਚੈਸਟ ਹੈਗੀ ਆ ਤੁਸੀਂ ਅੱਠ ਇੰਚ ਜਿਹੜਾ ਨੀਚੇ ਨੂੰ ਆਰਮ ਹੋਲ ਲੈਣਾ ਆ, ਠੀਕ ਹੈ। ਹੁਣ ਆਪਾਂ ਦੀ ਜਿਹੜੀ ਚੈਸਟ ਹੈਗੀ ਆ ਅਠਾਰਾਂ ਆ, ਤਾਂ ਆਪਾਂ ਨੇ ਇੱਥੋਂ ਹੇਠਾਂ ਨੂੰ ਸੱਤ ਇੰਚ ਲੈਣਾ ਹੈ। ਇੱਥੋਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਗਾ ਲੈਣਾ ਔਰ ਇਹਨੂੰ ਬਿਲਕੁਲ ਸਿੱਧਾ ਕਰ ਲੈਣਾ ਆ ਇਸ ਤਰ੍ਹਾਂ, ਠੀਕ ਹੈ। ਇਹ ਸਾਡਾ ਚੈਸਟ ਦਾ ਨਿਸ਼ਾਨ ਵੀ ਹੈ। ਇੱਥੇ ਆਪਾਂ ਚੈਸਟ ਦਾ ਨਿਸ਼ਾਨ ਲਗਾਵਾਂਗੇ। ਅਠਾਰਾਂ ਦਾ ਹਾਫ ਹੋ ਗਿਆ ਨੌਂ ਇੰਚ, ਠੀਕ ਹੈ। ਅਗਰ ਤੁਹਾਨੂੰ ਨਹੀਂ ਪਤਾ ਲੱਗਦਾ ਕਿ ਹਾਫ ਕਿੱਦਾਂ ਕਰਨਾ, ਐਦਾਂ ਅਠਾਰਾਂ ਤੱਕ ਇੰਚੀ ਟੇਪ ਨੂੰ ਰੱਖ ਕੇ ਇਹਨੂੰ ਹਾਫ ਕਰਕੇ ਦੇਖ ਸਕਦੇ ਹੋ, ਠੀਕ ਹੈ। ਹੁਣ ਇਹ ਸਾਡਾ ਜਿਹੜਾ ਚੈਸਟ ਦਾ ਨਿਸ਼ਾਨ ਆ ਗਿਆ। ਹੁਣ ਆਪਾਂ ਐਦਾਂ ਹੀ ਇੰਚੀ ਟੇਪ ਨੂੰ ਰੱਖ ਕੇ ਨੀਚੇ ਨੂੰ ਆਪਾਂ ਨੇ ਪਲੇਟਸ ਦਾ ਨਿਸ਼ਾਨ ਲਗਾਉਣਾ ਹੈ। ਪਲੇਟ ਜਿੰਨੇ ਤੇ ਵੀ ਰੈਡੀ ਹੁੰਦੀਆਂ ਆ, ਉਹਦੇ ਵਿੱਚ ਅੱਧਾ ਇੰਚ ਪਲੱਸ ਕਰ ਲੈਣਾ। ਜਿਵੇਂ ਸਾਡੀਆਂ ਇੱਥੇ ਪਲੇਟ ਸਾਢੇ ਦਸ ਤੇ ਆ ਤਾਂ ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਗਾਉਣਾ ਔਰ ਸੱਤ ਇੰਚ ਜਿਹੜੀ ਪਲੇਟ ਦੀ ਲੈਂਥ ਹੋਣੀ ਹੈ, ਹਮੇਸ਼ਾ ਸੱਤ ਇੰਚ ਦੀ ਲੰਬੀ ਹੁੰਦੀ ਹੈ ਪਲੇਟ, ਔਰ ਸੱਤ ਇੰਚ ਦਾ ਜਿਹੜਾ ਆਪਾਂ ਨੇ ਹਾਫ ਕਰ ਲੈਣਾ ਆ, ਇਹ ਸਾਡਾ ਕਮਰ ਦਾ ਨਿਸ਼ਾਨ ਹੋਣਾ ਹੈ। ਇਹਨੂੰ ਆਪਾਂ ਨੇ ਸਿੱਧਾ ਕਰ ਲੈਣਾ ਹੈ, ਠੀਕ ਹੈ ਜੀ। ਆਹ ਚੈਸਟ ਹੋ ਗਈ, ਇਹ ਸਾਡੀ ਕਮਰ ਹੋ ਗਈ। ਹੁਣ ਆਪਾਂ ਨੇ ਸਾਈਡ ਸੀਨ, ਜਿਹੜੀ ਵੀ ਤੁਸੀਂ ਮੈਜ਼ਰਮੈਂਟ ਲਿਆ ਹੋਊਗਾ ਸਾਈਡ ਸੀਨ ਦਾ, ਉਹ ਲਗਾਉਣਾ ਇੱਥੋਂ ਚੈਸਟ ਦੇ ਨਿਸ਼ਾਨ ਤੋਂ। ਜਿੰਨੀ ਵੀ ਸਾਈਡ ਸਿਲਾਈ ਹੈਗੀ ਆ, ਉਹਦੇ ਵਿੱਚ ਅੱਧਾ ਇੰਚ ਪਲੱਸ ਕਰ ਲੈਣਾ ਆ। ਜਿਵੇਂ ਸਾਢੇ ਚੌਦਾਂ ਹੈ ਤਾਂ ਆਪਾਂ ਪੰਦਰਾਂ ਤੇ ਲਗਾਉਣਾ। ਜਦੋਂ ਤੁਹਾਡੇ ਬਿਨਾਂ ਪਲੇਟ ਤੋਂ ਸੂਟ ਹੋਵੇ ਜਾਂ ਸਿੰਗਲ ਪਲੇਟ ਵਾਲਾ ਸੂਟ ਹੋਵੇ ਤਾਂ ਤੁਸੀਂ ਅੱਧਾ ਇੰਚ ਪਲੱਸ ਕਰਨਾ ਆ। ਜਦੋਂ ਤੁਸੀਂ ਫੁੱਲ ਪਲੇਟ ਪਾਣੀ ਹੈ ਤਾਂ ਆਪਾਂ ਇੱਕ ਇੰਚ ਪਲੱਸ ਕਰਨਾ ਹੈ, ਠੀਕ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਪਹਿਲਾਂ ਬਿਨਾਂ ਪਲੇਟਾਂ ਵਾਲੇ ਤੋਂ ਅੱਧਾ ਇੰਚ, ਫੁੱਲ ਪਲੇਟ ਵਾਲੇ ਦੇ ਵਿੱਚ ਇੱਕ ਇੰਚ ਪਲੱਸ ਕਰਨਾ ਹੈ। ਇਹ ਸਾਡੇ ਤਿੰਨ ਨਿਸ਼ਾਨ ਹੋ ਗਏ, ਇਹ ਹਿੱਪ ਦਾ, ਚੈਸਟ, ਕਮਰ ਤੇ ਹਿੱਪ, ਠੀਕ ਹੈ। ਹੁਣ ਆਪਾਂ ਇਹ ਜਿਹੜਾ ਪਲੇਟਾਂ ਦਾ ਨਿਸ਼ਾਨ ਹੈ, ਇਹਨੂੰ ਇੱਥੇ ਸਿੱਧਾ ਕਰ ਲੈਣਾ ਆ ਔਰ ਇੱਥੋਂ ਹੁਣ ਲੈਣਾ ਆਪਾਂ ਨੇ ਮੇਨ ਜਿਹੜਾ ਤੀਰਾ। ਤੀਰਾ ਹੈਗਾ ਹੈ ਬਾਰਾਂ ਇੰਚ, ਠੀਕ ਹੈ। ਬਾਰਾਂ ਦਾ ਹਾਫ ਹੋ ਗਿਆ ਛੇ ਇੰਚ। ਇਹ ਆਪਾਂ ਛੇ ਇੰਚ ਤੀਰਾ ਲੈਣਾ ਆ ਔਰ ਇੱਥੋਂ ਅੱਧਾ ਇੰਚ ਇੱਕ ਅੰਦਰ ਨੂੰ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਉੱਪਰ ਤੋਂ ਵੀ ਆਪਾਂ ਛੇ ਇੰਚ ਲੈਣਾ ਆ, ਇਹਨੂੰ ਆਪਾਂ ਸਿੱਧਾ ਮਿਲਾ ਲੈਣਾ ਆ ਔਰ ਜਿਹੜਾ ਅੰਦਰ ਨੂੰ ਨਿਸ਼ਾਨ ਲਿਆ ਉਹਨੂੰ ਵੀ ਤਿਰਛਾ ਮਿਲਾ ਲੈਣਾ ਆ, ਠੀਕ ਹੈ। ਹੁਣ ਪਾਣੀਆਂ ਆਪਾਂ ਨੇ ਇਹਦੀਆਂ ਕਾਟਾਂ, ਉਹ ਕਿੱਦਾਂ ਪੈਣੀਆਂ ਆ? ਤੁਸੀਂ ਇੱਥੋਂ ਜੇ ਤੁਹਾਨੂੰ ਇਹ ਨਹੀਂ ਸਮਝ ਲੱਗਦਾ ਕਿ ਅਸੀਂ ਕਿੰਨੇ ਕਿੰਨੇ ਦੀ ਕਾਟ ਪਾਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਥੋੜਾ ਤਿਰਛਾ ਇੰਚੀ ਟੇਪ ਨੂੰ ਰੱਖ ਲਓ। ਇੱਥੇ ਤੱਕ ਨਿਸ਼ਾਨ ਆ ਗਿਆ। ਇਹ ਤੁਸੀਂ ਦੇਖ ਲਓ, ਸਾਡੀ ਪੌਣੇ ਇੱਕ ਦੋ ਤੇ ਜਿਹੜੀ ਇਹ ਕਾਟ ਪੈਂਦੀ ਹੈ, ਇਹ ਬੈਕ ਸਾਈਡ ਵਾਲੀ ਪੈਂਦੀ ਹੈ। ਇਹਨੂੰ ਆਪਾਂ ਇਦਾਂ ਗੁਲਾਈ ਦੇ ਕੇ ਇੱਥੇ ਨਿਸ਼ਾਨ ਦੇ ਨਾਲ ਮਿਲਾ ਲੈਣਾ, ਠੀਕ ਹੈ। ਇਹ ਸਾਡੀ ਬੈਕ ਸਾਈਡ ਦੀ ਜਿਹੜੀ ਸ਼ੇਪ ਹੋ ਗਈ। ਜਿਹੜੀ ਫਰੰਟ ਦੀ ਆ, ਉਹ ਇੱਥੋਂ ਪੈਣੀ ਹੈ ਸਵਾ ਇੱਕ ਤੇ, ਠੀਕ ਹੈ। ਇਹ ਜਿਹੜੀਆਂ ਕਾਟਾਂ ਪੈਂਦੀਆਂ ਆ, ਇਹ ਤੁਹਾਡੀਆਂ ਚੈਸਟ ਦੇ ਅਕੋਰਡਿੰਗ ਹੀ ਪੈਂਦੀਆਂ ਆ। ਅਗਰ ਤੁਸੀਂ ਇਹਨੂੰ ਫੁੱਲ ਡਿਟੇਲ 'ਚ ਪਹਿਲਾਂ ਦੇਖਣਾ ਚਾਹੁੰਦੇ ਆ ਤਾਂ ਸਾਡੇ ਚੈਨਲ ਦੇ ਉੱਤੇ ਇਹਦੀ ਵੀਡੀਓ ਹੈਗੀ ਆ, ਉਹਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਦੇ ਦਾਂਗੇ, ਤੁਸੀਂ ਉਹਦੇ ਤੇ ਜਾ ਕੇ ਚੈੱਕ ਕਰ ਸਕਦੇ ਆ।
ਉਹਦੇ ਵਿੱਚ ਆਪਾਂ ਫੁੱਲ ਡਿਟੇਲ ਦੇ ਵਿੱਚ ਇਹ ਕਾਟਾਂ ਦੇ ਬਾਰੇ ਦੱਸਿਆ ਹੋਇਆ, ਠੀਕ ਹੈ। ਇਹ ਹੁਣ ਸਾਡੀ ਜਿਹੜੀ ਬੈਕ ਸਾਈਡ ਦੀ ਕਾਟ ਔਰ ਫਰੰਟ ਸਾਈਡ ਦੀ ਕਾਟ। ਜਿਹੜੀ ਫਰੰਟ ਦੀ ਕਾਟ ਆਪਾਂ ਇੱਥੋਂ ਸਵਾ ਇੱਕ ਦੀ ਪਾਈ ਹੈ ਔਰ ਆਪਾਂ ਇਹ ਜਿਹੜੀ ਤਿਰਛੀ ਲਾਈਨ ਲਈ ਹੈ, ਜੇ ਤੁਹਾਨੂੰ ਨਹੀਂ ਸਮਝ ਲੱਗਦਾ ਕਿ ਆਪਾਂ ਇਹਨੂੰ ਕਿੱਥੇ ਇੱਕ ਜਾ ਕੇ ਮਿਲਾਣਾ ਹੈ, ਤਾਂ ਇਹਨੂੰ ਇਸ ਤਰ੍ਹਾਂ ਹਾਫ ਕਰਕੇ ਇੱਥੇ ਨਿਸ਼ਾਨ ਲਾ ਲਿਆ ਆਪਾਂ ਨੇ, ਇਹਨੂੰ ਇਸ ਤਰ੍ਹਾਂ ਗੁਲਾਈ ਪਾ ਕੇ ਇਸ ਨਿਸ਼ਾਨ ਤੱਕ ਮਿਲਾ ਦੇਣਾ ਹੈ, ਠੀਕ ਹੈ। ਹੁਣ ਆਪਾਂ ਨੇ ਲੈਣੀ ਇੱਥੋਂ ਗਲੇ ਦੀ ਬਰੋਡ। ਗਲਾ ਜਿਹੜਾ ਨਾਰਮਲ ਢਾਈ ਇੰਚ ਦਾ ਹੀ ਚੌੜਾ ਹੁੰਦਾ ਆ। ਅਗਰ ਕੋਈ ਵੱਧ ਘੱਟ ਪਾਣਾ ਚਾਹੁੰਦਾ ਹੈ ਤਾਂ ਉਹ ਉਨਾ ਵੀ ਰੱਖ ਸਕਦਾ ਹੈ, ਤਿੰਨ ਦਾ, ਸਾਢੇ ਤਿੰਨ ਦਾ, ਉਨਾ ਇੱਥੋਂ ਤੁਸੀਂ ਨਿਸ਼ਾਨ ਲਗਾ ਲੈਣਾ ਹੈ। ਆਪਾਂ ਇੱਥੋਂ ਢਾਈ ਇੰਚ ਲਿਆ, ਇੱਥੋਂ ਲੈਣਾ ਆਪਾਂ ਨੇ ਅੱਧਾ ਇੰਚ ਹੇਠਾਂ ਨੂੰ ਡਾਊਨ, ਹਮੇਸ਼ਾ ਮੋਢੇ ਵਾਲੀ ਸਾਈਡ ਤੋਂ ਡਾਊਨ ਲੈਣਾ ਆ ਇਸ ਤਰ੍ਹਾਂ, ਠੀਕ ਹੈ ਜੀ। ਇਹ ਹੋ ਗਈ ਸਾਡੀ ਜਿਹੜੀ ਅੱਪਰ ਪਾਰਟ ਦੀ ਮਾਰਕਿੰਗ। ਹੁਣ ਆਪਾਂ ਇੱਥੋਂ ਪਲੇਟਾਂ ਦੇ ਨਿਸ਼ਾਨ ਲਗਾਣੇ ਆ। ਇੱਥੋਂ ਲਗਾਵਾਂਗੇ ਪਲੇਟਾਂ ਦੀ ਚੌੜਾਈ ਜਿਹੜੀ ਹੈ ਸਾਢੇ ਤਿੰਨ, ਇੱਥੋਂ ਵੀ ਸਾਢੇ ਤਿੰਨ। ਜੋ ਸਟੈਂਡਰਡ ਸਾਈਜ਼ ਜਿਹੜਾ ਉਹ ਸਾਢੇ ਤਿੰਨ ਦਾ ਹੀ ਹੁੰਦਾ ਆ, ਠੀਕ ਹੈ। ਅਗਰ ਤੁਹਾਡੀ ਕਮਰ ਜਿਹੜੀ ਘੱਟ ਹੈ ਉਹ ਉੱਥੇ ਤੁਸੀਂ ਇਹ ਤਿੰਨ ਇੰਚ ਦੇ ਲਗਾ ਸਕਦੇ ਹੋ, ਜਾਂ ਹੈਵੀ ਸਾਈਜ਼ ਹੈ ਤੁਸੀਂ ਇਹ ਚਾਰ ਇੰਚ ਦਾ ਵੀ ਲੈ ਸਕਦੇ ਹੋ, ਠੀਕ ਹੈ। ਹੁਣ ਆਪਾਂ ਨੇ ਜਿਹੜੇ ਫਿਟਿੰਗ ਦੇ ਨਿਸ਼ਾਨ ਲਗਾਣੇ ਆ, ਚੈਸਟ ਦਾ ਆਪਾਂ ਨੇ ਲਗਾ ਲਿਆ ਸੀ, ਚੈਸਟ ਦਾ ਅਠਾਰਾਂ ਦਾ ਹਾਫ ਨੌ ਇੰਚ, ਕਮਰ ਸਾਡੀ ਹੈਗੀ ਆ ਸੋਲਾਂ ਇੰਚ, ਸੋਲਾਂ ਦਾ ਹਾਫ ਹੋ ਗਿਆ ਅੱਠ ਇੰਚ, ਬਟ ਅਸੀਂ ਇੱਥੇ ਪਲੇਟਾਂ ਪਾਣੀਆਂ ਤਾਂ ਆਪਾਂ ਅੱਧਾ ਇੰਚ ਇੱਕ ਹੋਰ ਲੈ ਲੈਣਾ ਆ ਸਾਢੇ ਅੱਠ ਤੇ, ਠੀਕ ਹੈ। ਪਲੇਟਾਂ ਦੀ ਜਿਹੜਾ ਮਾਰਜਨ ਹੈਗਾ ਉਹ ਵਿੱਚੇ ਅਸੀਂ ਐਡ ਕਰ ਲਿਆ। ਉਸ ਤੋਂ ਬਾਅਦ ਹਿੱਪ ਵੀਹ ਇੰਚ ਹੈ ਤਾਂ ਵੀਹ ਦਾ ਹਾਫ ਹੋ ਗਿਆ ਦਸ ਇੰਚ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਆ ਇੱਦਾਂ। ਹੁਣ ਤੁਸੀਂ ਚਾਹੋ ਤਾਂ ਇੱਥੋਂ ਵੀ ਜਿਹੜਾ ਘੇਰੇ ਦਾ ਨਿਸ਼ਾਨ ਹੈ ਉਹ ਵੀ ਲਗਾ ਸਕਦੇ ਆ। ਘੇਰਾ ਵੀ ਸਾਡਾ ਜਿਹੜਾ ਵੀਹ ਇੰਚ ਹੈ, ਇਹ ਸਾਡਾ ਇੱਥੇ ਮਾਰਕਿੰਗ ਹੋਣੀ, ਇੱਥੋਂ ਸਾਡਾ ਜਿਹੜਾ ਘੇਰਾ ਹੈ ਫੋਲਡ ਹੋ ਜਾਣਾ, ਠੀਕ ਹੈ। ਔਰ ਇੱਥੋਂ ਆਪਾਂ ਨੇ ਦੋ ਦੋ ਇੰਚ ਦਾ ਹੀ ਮਾਰਜਨ ਜਿਹੜਾ ਛੱਡਣਾ, ਜ਼ਿਆਦਾ ਨਹੀਂ। ਹੁਣ ਕਰਾਂਗੇ ਇਹਨੂੰ ਕਟਿੰਗ। ਸਭ ਤੋਂ ਪਹਿਲਾਂ ਇੱਥੋਂ ਤੁਸੀਂ ਸਿੱਧਾ ਜਿਹੜੀ ਲਾਈਨ ਡਰਾ ਕੀਤੀ ਹੈ ਉਹਨੂੰ ਕਟਿੰਗ ਕਰਨਾ ਹੈ। ਉਸ ਤੋਂ ਬਾਅਦ ਹੁਣ ਆਪਾਂ ਜਿਹੜੀ ਤਿਰਛੀ ਕਾਟ ਪਾਈ ਹੈ ਉਹਦੇ ਤੇ ਹੁਣ ਆਪਾਂ ਇਹ ਜਿਹੜੀ ਬੈਕ ਸਾਈਡ ਦੀ ਕਾਟ ਹੈ ਇਹਦੇ ਤੇ ਚਾਰਾਂ ਪੱਲਿਆਂ ਨੂੰ ਇਕੱਠਿਆਂ ਨੂੰ ਕਟਿੰਗ ਕਰਨਾ ਆ। ਤੇ ਆਹ ਜਿਹੜਾ ਐਕਸਟਰਾ ਹੈਗਾ ਇਹਨੂੰ ਵੀ ਕਟਿੰਗ ਕਰ ਦੇਣਾ।
ਹੁਣ ਇਹ ਜਿਹੜੀ ਫਰੰਟ ਕਾਟ ਹੈਗੀ ਆ, ਇਹਦੇ ਸਿਰਫ ਉੱਪਰਲੇ ਦੋ ਪੱਲਿਆਂ ਨੂੰ ਹੀ ਪਾਣੀ ਹੈ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਕਿ ਇਹ ਜਿਹੜੀ ਕਾਟ ਹੈ ਸਿਰਫ ਫਰੰਟ ਦੇ ਪੱਲੇ ਨੂੰ ਹੀ ਪਾਣੀ ਹੈ। ਔਰ ਇੱਥੋਂ ਆਪਾਂ ਨੇ ਸਟਾਰਟ ਕਰਨਾ ਹੈ ਤਿਰਛੀ ਲਾਈਨ ਦੇ ਨਾਲ, ਇਸ ਤਰ੍ਹਾਂ, ਠੀਕ ਹੈ। ਬੈਕ ਸਾਈਡ ਨੂੰ ਨਹੀਂ ਪੈਣੀ ਚਾਹੀਦੀ ਇਹ ਵਾਲੀ ਕਾਟ, ਸਿਰਫ ਫਰੰਟ ਤੇ। ਔਰ ਇੱਥੇ ਆਪਾਂ ਨੇ ਕਮਰ ਦਾ ਤੇ ਹਿੱਪ ਦਾ ਕੱਟ ਲਗਾ ਲੈਣਾ ਹੈ। ਇੱਧਰ ਤੁਸੀਂ ਫੋਲਡਿੰਗ ਦਾ ਕੱਟ ਵੀ ਲਗਾ ਲਓ ਤਾਂ ਕਿ ਬਾਅਦ ਵਿੱਚ ਤੁਹਾਨੂੰ ਮੁਸ਼ਕਲ ਨਾ ਹੋਵੇ। ਔਰ ਇੱਥੋਂ ਹੁਣ ਆਪਾਂ ਨੇ ਜਿਹੜਾ ਆ ਇਸ ਤਰ੍ਹਾਂ ਦੂਜੀ ਸਾਈਡ ਪਲੇਟਾਂ ਦੇ ਨਿਸ਼ਾਨ ਜਿਹੜੇ ਉਹ ਲਗਾ ਲੈਣੇ। ਇਸ ਤਰ੍ਹਾਂ ਚਾਰੋਂ ਪਾਸੇ ਜਿਹੜੇ ਨਿਸ਼ਾਨ ਲਗਾ ਲੈਣੇ ਆ। ਇਹ ਅਸੀਂ ਤੁਹਾਨੂੰ ਸਿੰਗਲ ਪਲੇਟ ਵਾਲਾ ਹੈ, ਬਾਅਦ ਵਿੱਚ ਤੁਹਾਨੂੰ ਅਸੀਂ ਫੁੱਲ ਪਲੇਟਾਂ ਦੇ ਵੀ ਦੱਸਾਂਗੇ। ਹੁਣ ਆਪਾਂ ਨੇ ਬੈਕ ਗਲਾ ਕਟਿੰਗ ਕਰਨਾ ਹੈ। ਜਿੰਨਾ ਵੀ ਤੁਹਾਡਾ ਫਰੰਟ ਸਾਈਡ ਵਾਲਾ ਗਲਾ ਚੌੜਾ ਹੁੰਦਾ ਆ, ਉਸ ਤੋਂ ਦੋ ਪੁਆਇੰਟ ਘੱਟ ਚੌੜਾਈ ਰੱਖਣੀ ਇਹਦੀ, ਕਿਉਂਕਿ ਆਪਾਂ ਨੇ ਇੱਥੇ ਰੇਬ ਲਗਾਣੀ ਹੈ। ਅਗਰ ਤੁਸੀਂ ਬੁਕਰਮ ਵਾਲਾ ਹੀ ਪਾਣਾ ਹੈ, ਫਿਰ ਤੁਸੀਂ ਜਿੰਨੀ ਫਰੰਟ ਦੀ ਲਈ ਹੈ ਓਨੀ ਹੀ ਬੈਕ ਦੀ ਲੈ ਲੈਣੀ, ਠੀਕ ਹੈ। ਔਰ ਗਲੇ ਦੀ ਜਿਹੜੀ ਬੈਕ ਨੈਕ ਡੀਪ ਹੈਗਾ ਉਹ ਸਾਢੇ ਪੰਜ ਹੈ। ਜਦੋਂ ਰੇਬ ਵਾਲਾ ਕਟਿੰਗ ਕਰਨਾ, ਤੁਸੀਂ ਜਿੰਨਾ ਗਲਾ ਰੈਡੀ ਹੈਗਾ ਓਨਾ ਹੀ ਰੱਖ ਲੈਣਾ ਆ। ਇਸ ਤਰ੍ਹਾਂ ਇੱਥੇ ਆਪਾਂ ਇੱਕ ਬਾਕਸ ਬਣਾ ਕੇ ਇੱਥੋਂ ਤਕਰੀਬਨ ਅੱਧੇ ਪੌਣੇ ਇੱਕ ਇੰਚ ਦੀ ਜਿਹੜੀ ਆਪਾਂ ਗੋਲਾਈ ਦੇ ਦੇਣੀ ਹੈ। ਜਿੱਦਾਂ ਦੀ ਸ਼ੇਪ ਤੁਹਾਨੂੰ ਗੋਲਾਈ ਦੀ ਪਸੰਦ ਆ, ਉਹ ਤੁਸੀਂ ਦੇ ਸਕਦੇ ਆ। ਔਰ ਜਦੋਂ ਵੀ ਤੁਸੀਂ ਗੋਲਾਈ ਦੇ ਵਿੱਚ ਕੋਈ ਚੀਜ਼ ਕਟਿੰਗ ਕਰਨੀ ਆ ਤਾਂ ਕੈਂਚੀ ਨੂੰ ਬਾਰ-ਬਾਰ ਖੋਲ੍ਹਣਾ ਬੰਦ ਕਰਨਾ ਨਹੀਂ ਆ, ਇਸ ਤਰ੍ਹਾਂ ਤੁਸੀਂ ਕੱਟਦੇ ਲੈ ਕੇ ਜਾਣਾ ਆ। ਉਹਦੇ ਨਾਲ ਫਿਰ ਗੋਲਾਈ ਦੇ ਵਿੱਚ ਜਿਹੜੇ ਕੱਟ ਜੇ ਨਹੀਂ ਲੱਗਦੇ ਹੈਗੇ, ਠੀਕ ਹੈ ਜੀ। ਇਹ ਹੋ ਗਈ ਸ਼ਰਟ ਕਟਿੰਗ। ਅਗਰ ਤੁਹਾਨੂੰ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਆਈ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਹੁਣ ਆਪਾਂ ਕਰਾਂਗੇ ਸਲੀਵਸ ਦੀ ਕਟਿੰਗ। ਸਲੀਵਸ ਦੀ ਕਟਿੰਗ ਕਰਨ ਦੇ ਲਈ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਪਹਿਲਾਂ ਡਬਲ ਫੋਲਡ ਕਰ ਲੈਣਾ ਹੈ। ਜਿੰਨੀ ਲੈਂਥ ਹੈਗੀ ਆ ਉਹਦੇ ਵਿੱਚ ਆਪਾਂ ਦੋ ਇੰਚ ਪਲੱਸ ਕਰ ਲੈਣਾ। ਜਿਵੇਂ ਇੱਥੇ ਅਠਾਰਾਂ ਹੈ ਤਾਂ ਮੈਂ ਦੋ ਇੰਚ ਪਲੱਸ ਕਰਕੇ ਵੀਹ ਇੰਚ ਲੈ ਲਿਆ ਆ, ਠੀਕ ਹੈ। ਇਹ ਆਪਾਂ ਡਬਲ ਫੋਲਡ ਕੱਪੜਾ ਇਸ ਤਰ੍ਹਾਂ ਪਹਿਲਾਂ ਤੁਸੀਂ ਕਰ ਲੈਣਾ ਆ, ਉਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਫੋਰ ਫੋਲਡ ਦੇ ਵਿੱਚ ਕਰ ਲੈਣਾ ਹੈ, ਠੀਕ ਹੈ। ਬਿਲਕੁਲ ਚੰਗੀ ਤਰ੍ਹਾਂ ਪ੍ਰੈਸ ਕਰਕੇ ਵਿਛਾ ਲੈਣਾ ਹੈ ਤਾਂ ਕਿ ਕੋਈ ਜਿਹੜਾ ਵਲ ਵਿੱਚ ਨਾ ਹੋਵੇ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਕਿ ਉੱਪਰ ਤੋਂ ਜਿਸ ਸਾਈਡ ਮੋਢਾ ਕਟਿੰਗ ਕਰਨਾ, ਆਪਾਂ ਤਿੰਨ ਇੰਚ ਡਾਊਨ ਤੇ ਇੱਕ ਨਿਸ਼ਾਨ ਲਗਾਉਣਾ ਆ ਔਰ ਇਸ ਨਿਸ਼ਾਨ ਨੂੰ ਬਿਲਕੁਲ ਸਿੱਧਾ ਕਰ ਲੈਣਾ ਆ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਨੇ ਜਿਹੜੀ ਕਾਟ ਪਾਣੀ ਆ, ਠੀਕ ਹੈ। ਧਿਆਨ ਰੱਖਣਾ ਕਿ ਇੱਥੇ ਕੋਈ ਵੀ ਵਿੱਚ ਵਲ ਜਾਂ ਕਾਣ ਵਗੈਰਾ ਨਾ ਹੋਵੇ। ਆਪਾਂ ਤਿੰਨ ਇੰਚ ਦਾ ਜਿਹੜਾ ਨਿਸ਼ਾਨ ਲਗਾ ਕੇ ਹੁਣ ਆਪਾਂ ਨੇ ਚੈਸਟ ਦਾ ਜਿਹੜਾ ਆ ਫੋਰਥ ਪਾਰਟ ਕਰਨਾ ਹੈ। ਜਿਵੇਂ ਸਾਡੀ ਹਾਫ ਦੇ ਵਿੱਚ ਚੈਸਟ ਹੁੰਦੀ ਆ, ਆਪਾਂ ਜੋ ਤਿਆਰ ਨਾਪ ਲੈਂਦੇ ਆ, ਠੀਕ ਹੈ, ਉਹਦਾ ਹਾਫ ਕਰ ਲੈਣਾ ਆ। ਜਿਵੇਂ ਸਾਡੀ ਇੱਥੇ ਚੈਸਟ ਸੀਗੀ, ਉਹਦਾ ਅਸੀਂ ਹਾਫ ਕਰ ਲੈਣਾ ਆ। ਅਠਾਰਾਂ ਦਾ ਹਾਫ ਕਰ ਲੈਣਾ ਆਪਾਂ ਨੌਂ ਇੰਚ ਤੇ, ਠੀਕ ਹੈ। ਨੌਂ ਇੰਚ ਤੇ ਮਾਰਕ ਲਗਾ ਲੈਣਾ ਆਪਾਂ ਔਰ ਇੱਥੇ ਇੱਕ ਆਪਾਂ ਸਿੱਧੀ ਲਾਈਨ ਡਰਾ ਕਰਾਂਗੇ, ਠੀਕ ਹੈ। ਹੁਣ ਅਸੀਂ ਤੁਹਾਨੂੰ ਮੋਢੇ ਦੀ ਜਿਹੜੀ ਕਾਟ ਪਾਣੀ ਦੱਸਣ ਲੱਗੇ ਆ। ਹੁਣ ਆਪਾਂ ਇਸ ਨੌਂ ਦਾ ਜਿਹੜਾ ਜਿੰਨਾ ਵੀ ਤੁਹਾਡੀ ਚੈਸਟ ਆਈ ਆ, ਉਹਦਾ ਹਾਫ ਕਰ ਲੈਣਾ ਆ ਇਸ ਤਰ੍ਹਾਂ, ਔਰ ਇਸ ਲਾਈਨ ਤੋਂ ਤਕਰੀਬਨ ਅੱਧਾ ਇੰਚ ਉੱਪਰ ਨੂੰ ਆਪਾਂ ਇੱਕ ਨਿਸ਼ਾਨ ਲਗਾ ਲੈਣਾ ਔਰ ਇੱਥੋਂ ਗੋਲਾਈ ਪਾਣੀ ਆ। ਗੋਲਾਈ ਦੀ ਸ਼ੇਪ ਕਿਵੇਂ ਦੇਣੀ? ਇੱਕੋ ਦਮ ਚੱਕਵੀਂ ਗੋਲਾਈ ਨਹੀਂ ਦੇਣੀ ਹੈਗੀ ਇਸ ਤਰ੍ਹਾਂ। ਪਹਿਲਾਂ ਇੱਥੋਂ ਹਲਕਾ ਜਿਹਾ ਥੋੜਾ ਡਾਊਨ 'ਚ ਹੀ ਰੱਖਣਾ ਹੈ, ਸਿੱਧਾ ਲੈ ਕੇ ਜਾਣਾ ਹੈ ਇਸ ਨਿਸ਼ਾਨ ਨਾਲ ਮਿਲਾ ਕੇ, ਔਰ ਉੱਪਰ ਤੋਂ ਆਪਾਂ ਨੇ ਗੋਲਾਈ ਦੇ ਦੇਣੀ ਹੈ ਇਸ ਤਰੀਕੇ ਦੇ ਨਾਲ, ਠੀਕ ਹੈ। ਤਕਰੀਬਨ ਇੱਕ ਇੰਚ ਦਾ ਇੱਥੋਂ ਪਿੱਛੇ ਤੋਂ ਗੋਲਾਈ ਨੂੰ ਮਿਲਾ ਦੇਣਾ ਨਾਲ, ਔਰ ਇਸ ਤਰ੍ਹਾਂ ਆਪਾਂ ਨੇ ਇੱਥੋਂ ਹਲਕਾ ਜਿਹਾ ਇਸ ਤਰ੍ਹਾਂ ਕਰ ਦੇਣਾ, ਠੀਕ ਹੈ। ਇੱਥੋਂ ਸਾਡੀ ਗੋਲਾਈ ਜਿਹੜੀ ਹੈ ਇਸ ਤਰ੍ਹਾਂ ਪੈ ਜਾਣੀ ਆ। ਹੁਣ ਆਪਾਂ ਇਹ ਜਿਹੜਾ ਹਾਫ ਕੀਤਾ ਸੀ ਖੁੱਲੀ ਵਾਲੀ ਸਾਈਡ ਨੂੰ, ਉਸ ਹਾਫ ਦੇ ਵਿੱਚ ਵੀ ਆਪਾਂ ਇੱਕ ਹੋਰ ਹਾਫ ਕਰ ਲੈਣਾ ਆ, ਠੀਕ ਹੈ। ਜਿਵੇਂ ਸਾਡਾ ਸਾਢੇ ਚਾਰ ਆਇਆ, ਇਹਨੂੰ ਆਪਾਂ ਫੇਰ ਦੁਬਾਰਾ ਹਾਫ ਕਰਕੇ ਇਸ ਤਰ੍ਹਾਂ ਇੱਕ ਮਾਰਕ ਲਗਾ ਲੈਣਾ ਹੈ, ਔਰ ਇਸ ਨਿਸ਼ਾਨ ਤੋਂ ਇਹ ਜੋ ਆਪਾਂ ਨੇ ਸਿੱਧੀ ਲਾਈਨ ਡਰਾ ਕੀਤੀ ਸੀ, ਉਹ ਤੋਂ ਹੇਠਾਂ ਨੂੰ ਅੱਧਾ ਇੰਚ ਨਿਸ਼ਾਨ ਲਗਾ ਕੇ ਔਰ ਇਸ ਨਿਸ਼ਾਨ ਤੋਂ ਆਪਾਂ ਨੇ ਜਿਹੜੀ ਫਰੰਟ ਕਾਟ ਹੈ ਉਹ ਪਾਣੀ ਆ। ਇਸ ਤਰ੍ਹਾਂ ਇਸ ਨਿਸ਼ਾਨ ਨੂੰ ਮਿਲਾ ਕੇ ਹੁਣ ਆਪਾਂ ਇਹ ਜਿਹੜਾ ਸੈਂਟਰ ਵਾਲਾ ਨਿਸ਼ਾਨ ਹੈ ਇਹਨੂੰ ਮਿਲਾਣਾ ਆ। ਇਸ ਨਿਸ਼ਾਨ ਨੂੰ ਆਪਾਂ ਨੇ ਜਦੋਂ ਮਿਲਾਣਾ ਹੈ ਤਾਂ ਬਿਲਕੁਲ ਇੱਕੋ ਦਮ ਚੱਕ ਕੇ ਸਿੱਧੀ ਗੁਲਾਈ ਨਹੀਂ ਕਰਨੀ, ਹਲਕੀ ਹਲਕੀ ਗੁਲਾਈ ਜਿਹੜੀ ਆਪਾਂ ਪਾਉਂਦੇ ਜਾਣਾ ਇਸ ਤਰ੍ਹਾਂ, ਤਕਰੀਬਨ ਸੇਮ ਉਹੀ ਇੱਕ ਇੱਕ ਇੰਚ ਤੇ ਲਿਜਾ ਕੇ ਆਪਾਂ ਮਿਲਾ ਦੇਣਾ ਹੈ, ਠੀਕ ਹੈ। ਇਹ ਸਾਡੀ ਫਰੰਟ ਦੀ ਜਿਹੜੀ ਕਾਟ ਹੈ ਉਹ ਵਾਲੀ ਦਾ ਨਿਸ਼ਾਨ ਪੈ ਗਿਆ ਆ, ਠੀਕ ਹੈ। ਇਹ ਸਾਡੀ ਬੈਕ ਸਾਈਡ ਤੋਂ ਜਿਹੜੀ ਕਾਟ ਹੋਊਗੀ ਔਰ ਉਹ ਫਰੰਟ ਵਾਲੀ, ਤੇ ਇਹ ਇੰਨਾ ਕੁ ਇੱਕ ਡੇਢ ਇੰਚ ਜਿਹੜਾ ਸਾਨੂੰ ਕੱਪੜਾ ਐਕਸਟਰਾ ਚਾਹੀਦਾ ਹੁੰਦਾ ਹੈ ਹਮੇਸ਼ਾ, ਜਿੰਨੀ ਵੀ ਤੁਹਾਡੀ ਚੈਸਟ ਹੈਗੀ ਆ ਉਸ ਤੋਂ ਇੱਕ ਡੇਢ ਇੰਚ ਫਾਲਤੂ ਚਾਹੀਦਾ ਆ। ਹੁਣ ਆਪਾਂ ਇੱਥੇ ਲਗਾਵਾਂਗੇ ਜਿੰਨੀ ਸਾਡੀ ਬਾਂਹ ਦੀ ਲੰਬਾਈ ਆ ਉਸ ਤੋਂ ਅੱਧਾ ਇੰਚ ਐਕਸਟਰਾ ਤੇ ਇੱਕ ਮਾਰਕ ਲਗਾਵਾਂਗੇ। ਜਿਵੇਂ ਸਾਡੀ ਅਠਾਰਾਂ ਹੈ ਤਾਂ ਸਾਢੇ ਅਠਾਰਾਂ ਤੇ ਲਗਾ ਲਿਆ ਆ, ਤੇ ਇੱਥੇ ਆਪਾਂ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਆ। ਜਿੰਨੀ ਵੀ ਸਾਡੀ ਹੁਣ ਇੱਥੇ ਮੋਰੀ ਹੋਣੀ ਆ, ਆਪਾਂ ਉਹਦਾ ਨਿਸ਼ਾਨ ਲਗਾਵਾਂਗੇ। ਇੱਥੇ ਮੋਰੀ ਸਾਡੀ ਛੇ ਇੰਚ ਹੈ, ਤਾਂ ਤੁਸੀਂ ਦੋ ਇੰਚ ਐਕਸਟਰਾ ਰੱਖ ਲੈਣਾ ਆ, ਤਾਂ ਕਿ ਕਈ ਵਾਰ ਅਗਰ ਤੁਹਾਨੂੰ ਲੱਗਦਾ ਹੈ ਕਿ ਸਾਡੀ ਸਲੀਵਸ ਜਿਹੜੀ ਹੈ ਤੰਗ ਹੋ ਗਈ ਹੈ ਜਾਂ ਤੁਸੀਂ ਥੋੜ੍ਹਾ ਖੁੱਲ੍ਹਾ ਰੱਖਣਾ ਚਾਹੁੰਦੇ ਹੋ, ਤਾਂ ਤੁਹਾਡੇ ਕੋਲ ਐਕਸਟਰਾ ਮਾਰਜਨ ਜਿਹੜਾ ਹੋਣਾ ਚਾਹੀਦਾ ਆ। ਵੈਸੇ ਤੁਸੀਂ ਅਗਰ ਕਈ ਵਾਰ ਕੱਪੜੇ ਦੇ ਅਕੋਰਡਿੰਗ ਤੁਹਾਡੇ ਕੋਲ ਇੱਕ ਜਾਂ ਡੇਢ ਇੰਚ ਦਾ ਕੱਪੜਾ ਵੀ ਫਾਲਤੂ ਹੋਵੇ, ਉਹ ਵੀ ਚੱਲ ਜਾਂਦਾ ਆ। ਆਪਾਂ ਇਹ ਸਾਡੀ ਜਿਹੜੀ ਕਟਿੰਗ ਦਾ ਨਿਸ਼ਾਨ ਹੈ ਇਹਨੂੰ ਐਕਸਟਰਾ ਨੂੰ ਮਿਲਾ ਲੈਣਾ ਆ ਔਰ ਇੱਥੋਂ ਆਪਾਂ ਕਰਾਂਗੇ ਕਟਿੰਗ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਤਿਰਛੀ ਲਾਈਨ ਜਿਹੜੀ ਆ ਉਹਨੂੰ ਕਟਿੰਗ ਕਰ ਲੈਣਾ ਆ ਇਸ ਤਰ੍ਹਾਂ।
ਠੀਕ ਹੈ ਜੀ। ਔਰ ਇੱਥੇ ਆਪਾਂ ਨੇ ਇੱਕ ਕੱਟ ਲਗਾ ਲੈਣਾ ਤਾਂ ਕਿ ਜਦੋਂ ਆਪਾਂ ਸਲੀਵਸ ਨੂੰ ਫੋਲਡ ਕਰਨਾ ਹੈ ਉਦੋਂ ਸਾਨੂੰ ਸੌਖਾ ਰਵੇ। ਠੀਕ ਹੈ, ਤੁਸੀਂ ਸਿੰਪਲ ਕੱਟ ਵੀ ਲਗਾ ਸਕਦੇ, ਇਸ ਤਰ੍ਹਾਂ ਵੀ ਲਗਾ ਸਕਦੇ ਆ। ਹੁਣ ਆਪਾਂ ਇੱਥੋਂ ਜਿਹੜੀਆਂ ਕਾਟਾਂ ਦੇ ਨਿਸ਼ਾਨ ਲਗਾਏ ਸੀਗੇ, ਹੈ ਨਾ, ਉੱਥੇ ਆਪਾਂ ਕਟਿੰਗ ਕਰਾਂਗੇ। ਇਹ ਦੇਖੋ, ਇੱਥੋਂ ਸਾਡਾ ਜਿਹੜਾ ਕਾਰਨਰ ਨਹੀਂ ਬਣਨਾ ਚਾਹੀਦਾ। ਜਦੋਂ ਅਸੀਂ ਇੱਥੋਂ ਸਟਾਰਟ ਕਰਨਾ ਹੈ ਚੈਸਟ ਦੇ ਨਿਸ਼ਾਨ ਤੋਂ, ਇੱਥੋਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਕਟਿੰਗ ਕਰਦੇ ਜਾਣਾ ਆ। ਬਿਲਕੁਲ ਜਿਸ ਤਰ੍ਹਾਂ ਅਸੀਂ ਕੈਂਚੀ ਖੋਲ੍ਹ ਕੇ ਕਟਿੰਗ ਕਰਦੇ, ਤੁਸੀਂ ਵੀ ਇੱਦਾਂ ਹੀ ਰੱਖਣਾ ਆ, ਕਿਉਂਕਿ ਇਹ ਜਿਹੜੀਆਂ ਕੁਛ ਕੁ ਪੁਆਇੰਟ ਦੀਆਂ ਗੱਲਾਂ ਹੁੰਦੀਆਂ ਆ। ਹੁਣ ਆਪਾਂ ਜਦੋਂ ਇਹ ਵਾਲੀ ਕਾਟ ਜਿਹੜੀ ਪਾਣੀ ਹੈ, ਇਹ ਉੱਪਰਲੇ ਦੋ ਪੱਲਿਆਂ ਨੂੰ ਪਾਣੀ ਹੈ। ਔਰ ਕਦੋਂ ਪਾਣੀ ਹੈ? ਜਦੋਂ ਤੁਸੀਂ ਇਸ ਤਰ੍ਹਾਂ ਫੋਲਡ ਕੀਤਾ ਹੋਵੇ, ਠੀਕ ਹੈ, ਇੱਕ ਪੱਲਾ ਅੰਦਰਲੀ ਸਾਈਡ ਹੋਵੇ, ਇੱਕ ਬਾਹਰ। ਅਗਰ ਤੁਸੀਂ ਸ਼ਰਟ ਦੇ ਵਾਂਗ ਅਲੱਗ-ਅਲੱਗ ਰੱਖ ਕੇ ਬਾਹਾਂ ਕਟਿੰਗ ਕਰਦੇ ਆ, ਫਿਰ ਤੁਸੀਂ ਇਸ ਤਰ੍ਹਾਂ ਕਾਟ ਨਹੀਂ ਪਾਣੀ। ਉਹਦੇ ਨਾਲ ਕੀ ਹੈ, ਫਿਰ ਤੁਹਾਡੀ ਜਿਹੜੀ ਇਹ ਕਾਟ ਹੈ ਇੱਕ ਹੀ ਬਾਂਹ ਨੂੰ ਪੈ ਜਾਣੀ, ਇੱਕ ਬਾਂਹ ਨੂੰ ਕਾਟ ਨਹੀਂ ਪੈਣੀ। ਠੀਕ ਹੈ, ਇਸ ਤਰ੍ਹਾਂ ਹੁਣ ਆਪਾਂ ਨੇ ਇਹ ਵਾਲੀ ਕਾਟ ਦੇ ਉੱਤੇ ਉੱਤੇ ਕਟਿੰਗ ਕਰ ਦੇਣੀ ਹੈ, ਜਿਹੜੀ ਜਿਹੜੀ ਆਪਾਂ ਮਾਰਕਿੰਗ ਕੀਤੀ ਹੈ ਉਸ ਦੇ ਉੱਪਰ ਇੱਦਾਂ। ਠੀਕ ਹੈ, ਇਸ ਤਰ੍ਹਾਂ ਹੋ ਗਈ ਸਾਡੀ ਸਲੀਵਸ ਦੀ ਕਟਿੰਗ। ਤੇ ਇੱਥੋਂ ਸਾਡੀ ਜਿਹੜੀ ਹੈ ਸਿਲਾਈ ਦਾ ਮਾਰਜਨ ਹੈਗਾ ਜਿਹੜਾ, ਆਪਾਂ ਸਿਲਾਈ ਲਗਾ ਦੇਣੀ ਹੈ। ਇਸ ਤਰ੍ਹਾਂ ਤੁਸੀਂ ਸਿੰਪਲ ਸ਼ਰਟ ਜਿਹੜੀ ਹੈ ਉਹ ਕਟਿੰਗ ਕਰ ਸਕਦੇ ਆ। ਤੇ ਅੱਜ ਦੀ ਅਗਰ ਤੁਹਾਨੂੰ ਇਹ ਕਲਾਸ ਜਿਹੜੀ ਹੈ ਪਸੰਦ ਆਈ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਔਰ ਆਪਣੀਆਂ ਫਰੈਂਡਸ ਦੇ ਨਾਲ, ਭੈਣਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਉਹ ਵੀ ਸਾਡੀ ਇਸ ਵੀਡੀਓ ਤੋਂ ਫਾਇਦਾ ਲੈ ਸਕਣ। ਠੀਕ ਹੈ ਜੀ, ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। Thank you for watching Kaur Boutique channel.